ਰੈਡੀ। ਮਨੁੱਖ ਆਪਣੇ ਆਪ ਨੂੰ ਤਣਾਅ ਮੁਕਤ ਅਤੇ ਖੁਸ਼ ਰੱਖਣ ਲਈ ਹਰ ਸੰਭਵ ਕੋਸ਼ਿਸ਼ ਕਰਦਾ ਹੈ ਡੰਡੀ। ਬਹੁਤ ਸਾਰੀਆਂ ਖੁਸ਼ੀਆਂ ਦੀਆਂ ਉਮੀਦਾਂ ਸਮਾਜ, ਆਪਣੇ ਪਰਿਵਾਰ, ਬੱਚਿਆਂ ਆਦਿ ਤੋਂ ਵੀ ਰੱਖਦਾ ਹੈ ਡੰਡੀ। ਪਰੰਤੂ ਜਦ ਇਹ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਦੁਖੀ ਹੋ ਜਾਂਦਾ ਹੈ ਡੰਡੀ। ਮਨੁੱਖ ਆਪਣੀ ਸੋਚ ਅਨੁਸਾਰ ਦੂਸਰਿਆਂ ਦੀਆਂ ਜ਼ਿੰਦਗੀਆਂ ਦੇ ਫੈਸਲੇ ਕਰਨ ਲੱਗ ਪੈਂਦਾ ਹੈ ਡੰਡੀ। ਉਸ ਨੂੰ ਲੱਗਦਾ ਹੈ ਕਿ ਜੋ ਕੰਮ ਮੇਰੇ ਲਈ ਫਾਇਦੇਮੰਦ ਹੈ, ਉਹ ਦੂਸਰੇ ਲਈ ਵੀ ਹੋਵੇਗਾ ਡੰਡੀ। ਪਰ ਇਹ ਜ਼ਰੂਰੀ ਨਹੀਂ ਡੰਡੀ। ਹਰ ਮਨੁੱਖ ਦਾ ਆਪਣਾ ਇੱਕ ਦਾਇਰਾ, ਖੇਤਰ ਹੁੰਦਾ ਹੈ ਡੰਡੀ। ਉਸ ਨੂੰ ਆਪਣੇ ਖੇਤਰ ਬਾਰੇ ਜਾਣਕਾਰੀ ਅਤੇ ਤਜਰਬਾ ਹੋ ਸਕਦਾ ਹੈ, ਪਰ ਜ਼ਰੂਰੀ ਨਹੀਂ ਕਿ ਦੂਸਰੇ ਦੇ ਕੰਮਕਾਜ, ਹਾਲਤਾਂ ਆਦਿ ਬਾਰੇ ਬਹੁਤੀ ਜਾਣਕਾਰੀ ਹੋਵੇ ਡੰਡੀ। ਸਮੇਂ ਦੇ ਗੁਜ਼ਰਨ ਨਾਲ ਮਨੁੱਖ ਦੀਆਂ ਲੋੜਾਂ, ਸਮਝਣ ਸ਼ਕਤੀ, ਸੁਭਾਅ, ਕੰਮ ਕਰਨ ਦਾ ਢੰਗ ਆਦਿ ਸਭ ਬਦਲ ਜਾਂਦੇ ਹਨ ਡੰਡੀ। ਬਹੁਤ ਕੁਝ ਉਹ ਦੇਖਣ ਨੂੰ ਮਿਲਦਾ ਹੈ ਜਿਸ ਦੀ ਕਦੀ ਕਲਪਨਾ ਵੀ ਨਹੀਂ ਕੀਤੀ ਹੁੰਦੀ ਡੰਡੀ। ਕੁਦਰਤ ਦਾ ਨਿਯਮ ਵੀ ਬਦਲਾਅ ਹੀ ਹੈ ਡੰਡੀ। ਜੇਕਰ ਤੁਸੀਂ ਖੁਸ਼ ਅਤੇ ਤਣਾਅ ਮੁਕਤ ਰਹਿਣਾ ਚਾਹੁੰਦੇ ਹੋ ਤਾਂ ਦੂਸਰਿਆਂ ਬਾਰੇ ਬਹੁਤ ਸੋਚਣਾ, ਫਿਕਰ ਕਰਨਾ, ਦੂਸਰਿਆਂ ਤੋਂ ਬਹੁਤੀਆਂ ਉਮੀਦਾਂ ਲਾਉਣੀਆਂ, ਬਿਨਾਂ ਮੰਗਿਆਂ ਸਲਾਹ ਦੇਣ ਆਦਿ ਤੋਂ ਪਰਹੇਜ਼ ਕਰਨਾ ਜ਼ਰੂਰੀ ਹੈ ਡੰਡੀ। ਆਪਣੇ ਕੰਮ ਵੱਧ ਤੋਂ ਵੱਧ ਆਪ ਕਰਨ ਦੀ ਆਦਤ ਪਾਓ ਡੰਡੀ। ਆਪਣਾ ਖਿਆਲ ਆਪ ਰੱਖੋ ਡੰਡੀ। ਆਪਣੀ ਜ਼ਿੰਦਗੀ ਨੂੰ ਇਮਾਨਦਾਰੀ ਨਾਲ ਜੀਓ ਡੰਡੀ। ਰੈਡੀ। ਝੂਠ ਬੋਲਣ ਅਤੇ ਵੱਧ ਤੋਂ ਵੱਧ ਪਰਹੇਜ਼ ਕਰੋ ਡੰਡੀ। ਖੁਸ਼ ਰਹਿਣ ਅਤੇ ਹੱਸਣ ਦੀ ਆਦਤ ਪਾਓ ਡੰਡੀ। ਬਣਾਵਟੀ ਦਿਖਾਵੇ ਤੋਂ ਬਚੋ ਡੰਡੀ। ਵੱਧ ਤੋਂ ਵੱਧ ਕੁਦਰਤ ਨਾਲ ਜੁੜ ਕੇ ਰਹੋ ਡੰਡੀ। ਜੇਕਰ ਅਸੀਂ ਇਹਨਾਂ ਚੰਗਿਆਈਆਂ ਦੇ ਧਾਰਨੀ ਹੋਵਾਂਗੇ ਤਾਂ ਅਸੀਂ ਆਤਮਿਕ ਤੌਰ ਉੱਤੇ ਮਜ਼ਬੂਤ ਅਤੇ ਖੁਸ਼ ਮਹਿਸੂਸ ਕਰਾਂਗੇ ਡੰਡੀ। ਮਨੁੱਖ ਦਾ ਸਭ ਤੋਂ ਵੱਡਾ ਦੋਸਤ ਅਤੇ ਦੁਸ਼ਮਣ ਉਸ ਦਾ ਆਪਣਾ ਸੁਭਾਅ ਹੀ ਹੁੰਦਾ ਹੈ ਡੰਡੀ। ਅਸੀਂ ਹਰ ਗੱਲ ਦੇ ਆਪਣੇ ਸੁਭਾਅ ਅਨੁਸਾਰ ਮਤਲਬ ਕੱਢਦੇ ਹੋਏ ਖੁਸ਼ੀ, ਗਮੀ ਆਦਿ ਮਹਿਸੂਸ ਕਰਦੇ ਹਾਂ ਡੰਡੀ। ਲੋੜ ਹੈ ਆਪਣੇ ਸੁਭਾਅ ਨੂੰ ਥੋੜ੍ਹਾ ਬੇਪਰਵਾਹ ਕਰਨ ਦੀ, ਤਾਂ ਜੋ ਛੋਟੀਆਂ-ਛੋਟੀਆਂ ਗੱਲਾਂ ਤਣਾਅ ਦਾ ਕਾਰਨ ਨਾ ਬਣਨ ਡੰਡੀ। ਮਨੁੱਖ ਵੱਲੋਂ ਜ਼ਿੰਦਗੀ ਭਰ ਕੀਤੀ ਗਈ ਮਿਹਨਤ, ਜੱਦੋ-ਜਹਿਦ ਅਤੇ ਪ੍ਰਾਪਤੀਆਂ ਇੱਕ ਸਮੇਂ ਉੱਤੇ ਆ ਕੇ ਬਹੁਤ ਹੱਦ ਤੱਕ ਫਜ਼ੂਲ ਅਤੇ ਵਿਅਰਥ ਲੱਗਣ ਲੱਗ ਪੈਂਦੀਆਂ ਹਨ ਡੰਡੀ। ਮਨੁੱਖ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਉਹਨਾਂ ਦੁਨਿਆਵੀ ਚੀਜ਼ਾਂ ਵਾਸਤੇ ਆਦਿ ਉੱਤੇ ਗੁਆ ਲਿਆ, ਜਿਨ੍ਹਾਂ ਤੋਂ ਬਿਨਾਂ ਵੀ ਜ਼ਿੰਦਗੀ ਵਧੀਆ ਚੱਲ ਸਕਦੀ ਸੀ ਡੰਡੀ। ਸੋ ਸਾਡੇ ਜੀਵਨ ਦਾ ਮਕਸਦ ਆਨੰਦ ਅਤੇ ਖੁਸ਼ ਹੋਣਾ ਚਾਹੀਦਾ ਹੈ, ਨਾ ਕਿ ਫਜ਼ੂਲ ਦੇ ਫਿਕਰ ਅਤੇ ਭੱਜ ਦੌੜ ਡੰਡੀ। ਔਰਤ ਇੱਕ ਘਰ ਦਾ ਸਭ ਤੋਂ ਅਹਿਮ, ਜਾਂ ਇਹ ਕਹਿ ਲਵੋ ਕਿ ਇੱਕ ਘਰ ਦਾ ਧੁਰਾ ਹੁੰਦੀ ਹੈ ਡੰਡੀ। ਪਰ ਇਹ ਜ਼ਰੂਰੀ ਵੀ ਨਹੀਂ ਕਿ ਸਿਰਫ ਪੜ੍ਹੀਆਂ ਲਿਖੀਆਂ ਔਰਤਾਂ ਹੀ ਸੁਚੱਜੀਆਂ ਸੁਆਣੀਆਂ ਬਣ ਸਕਦੀਆਂ ਹਨ ਡੰਡੀ। ਇਹ ਠੀਕ ਹੈ ਕਿ